ਤੈਨੂੰ ਮਾਸਾ ਸ਼ਰਮ ਨਹੀਂ ਆਉਂਦੀ ਪੁੱਛ ਕਹਿੰਦੀ ਨੂੰ ਵੀ ਮੇਰੇ ਲਈ ਚਾਹ ਹੈਗੀ? ਤੂੰ ਬਣਾ ਕੇ ਪਿਆ ਲੈਣੀ ਹੈ ਕਿ ਤੂੰ ਅਸੀਂ ਪਿਆ ਲੈਣੀ ਤੈਨੂੰ? ਤੂੰ ਸੋ ਕੁੜੀ ਆਈ ਹੈ, ਤੂੰ ਕੁੜੀ ਨੂੰ ਚਾਹ ਘੁੱਟ ਬਣਾ ਕੇ ਪਿਆ ਲਿਆ ਕਰ।
ਮੰਮੀ, ਅੱਗੇ ਮੈਂ ਹੀ ਪਿਆਲਨੀ ਆ, ਜੇ ਮੈਂ ਪੁੱਛ ਹੀ ਲਿਆ ਘੁੱਟ ਤੇ ਚਾਹ ਲਈ ਤੇ ਤੁਸੀਂ ਇੱਦਾਂ ਕੋ ਡੇ ਬੋਲਣ? ਇਹ ਚੋਰਨੀਆਂ ਚੋਰਨੀਆਂ, ਜਿੰਨੇ ਮਰਜ਼ੀ ਮੇਰੇ ਤੋਂ ਪਰਦੇ ਪਾਉਂਦੀਆਂ ਰਹਿਣ, ਮੈਨੂੰ ਸਾਰਾ ਪਤਾ ਇਹਨਾਂ ਦਾ।
ਭਾਬੀ, ਕਿਹਨਾਂ ਗੱਲ ਕਰਨ ਡੇ ਸੀ?
ਸੰਦੀਪ, ਬਣ ਗਈ ਚਾਹ?
ਹਾਂਜੀ ਮੰਮੀ। ਮੇਰੇ ਹੱਥ ਦੀ ਨਾ ਚਾਹ ਪੀ ਕੇ ਵੇਖੋ, ਕਿੰਨੀ ਸਵਾਦ ਬਣਾਈ ਮੈਂ ਚਾਹ।
ਅੱਜ ਸਵਾਦ ਆ। ਅੱਜ ਤੇ ਮਜ਼ਾ ਆ ਜਾਊਗਾ ਪੀਣ ਦਾ ਸ- ਚਾਹ।
ਮੈਂ ਤੇ ਉਦੋਂ ਦੀ ਉਹਦੇ ਹੱਥ ਦੀ ਪੀਣ ਡਈ ਨਾ, ਮੈਨੂੰ ਤਾਂ ਸਵਾਦ ਨਹੀਂ ਲੱਗਣ ਦੀ ਚਾਹ।
ਤੇ ਮੈਨੂੰ ਕਿਹੜਾ ਆਉਂਦਾ ਵਾ, ਨਿਰਾ ਹੀ ਕਾਵਾ ਬਣਾਉਂਦੀ ਆ, ਜਿੱਦਾਂ ਕਾਵਾਂ ਦੇ ਅੱਥਰੂ ਹੁੰਦੇ ਨੇ। ਹਾਂ, ਕੀ ਪਤਾ, ਦੁੱਧ ਮੈਨੂੰ ਲੱਗਦਾ ਆਪ ਪੀ ਲੈਂਦੀ, ਆਪ ਪੀ ਲੈਂਦੀ ਆ ਆਪਦੀ ਤੱਤਾ ਕਰਕੇ।
ਪਤਾ ਨਹੀਂ ਦੁੱਧ ਤੋਂ ਕੀ ਕਰਦੀ ਆ। ਪਾਉਂਦੀ ਨਹੀਂ ਵਿੱਚ। ਪੀ ਕੇ ਤੇ ਵੇਖੋ ਚਾਹ, ਕਿੰਨੀ ਸਵਾਦ ਚਾਹ ਬਣਾਈ ਮੈਂ।
ਨਹੀਂ, ਅੱਜ ਸਵਾਦ ਹੀ ਹੋਣੀ ਆ, ਅੱਜ ਤੇ ਸਵਾਦ ਹੀ ਹੋਏਗੀ।
ਲੌਂਗ ਲਾਚੀਆਂ ਪਾਈਆਂ ਮੈਂ ਵਿੱਚ।
ਹੂੰ ਹੂੰ ਅੱਜ ਤੇ ਮਜ਼ਾ ਆਈ ਨਾ ਪੀਣ ਦਾ ਧੀ ਦੇ ਹੱਥ ਦੀ ਚਾਹ। ਸੰਦੀਪ, ਅੱਜ ਤੇ ਮਜ਼ਾ ਆ ਗਿਆ ਚਾਹ ਪੀਣ ਦਾ। ਮੇਰਾ ਤੇ ਇਰਾਦਾ ਤੈਨੂੰ ਮੈਂ ਇੱਥੇ ਹੀ ਰੱਖਾਂ ਨਾ। ਮੈਨੂੰ ਰੋਟੀ ਸਵਾਦ ਦੀ ਮਿਲਦੀ ਆ, ਕਿਤੇ ਰੋਟੀਆਂ ਵੀ ਨਕ- ਅੰਦਰਾਂ ਸਰੀਆਂ ਲਾਉਂਦੀ ਆ, ਤੇ ਚਾਹ ਰੋਟੀ ਸਬਜ਼ੀ ਆ ਤੇ ਸਬਜ਼ੀ ਵੀ ਕਿਤੇ ਮਾਸਾ ਸ- ਸਿਰ ਸਵਾਦ ਨਹੀਂ, ਨਾ ਵਿੱਚ ਨਾ ਲੂਣ ਨਾ ਮਿਰਚ, ਫਿੱਕਰ ਜੀ ਹੁੰਦੀ ਆ, ਮੂੰਹ 'ਚ ਪਾਉਣ ਨੂੰ ਜੀ ਕਰਦਾ। ਆਹ ਤੇ ਮਜ਼ਾ ਆ ਗਿਆ ਚਾਹ ਪੀਣ ਦਾ ਅੱਜ। ਇੱਦਾਂ ਦੀ ਤੂੰ ਸਬਜ਼ੀ ਬਣਾਉਣੀ ਆ।
ਮੰਮੀ, ਮੈਨੂੰ ਵੀ ਦੋ ਦਿਨ ਹੋ ਗਏ ਨਾ ਆਈ ਨੂੰ, ਤੇ ਰੋਟੀ ਦਾ ਸਵਾਦ ਨਹੀਂ ਆਉਣ ਡਿਆ, ਨਾ ਸਬਜ਼ੀ ਹੁੰਦੀ ਸਵਾਦ ਦੀ ਤੇ ਨਾ ਰੋਟੀ। ਕੋਈ ਗੱਲ ਨਹੀਂ, ਅੱਜ ਮੈਂ ਆਪ ਹੀ ਬਣਾਉਣੀ ਆ ਸਬਜ਼ੀ।
ਆਹੋ, ਆਪ ਹੀ ਬਣਾਈ।
ਇਹਦੇ ਹੱਥ ਦੀ ਨਹੀਂ ਮੈਂ ਖਾਣੀ, ਕੀ ਪਤਾ ਵਿੱਚ ਕੀ ਪਾ ਦੇ।
ਆਹੋ, ਇਹ ਵੀ ਗੱਲ ਹੈਗੀ। ਮੇਰੀ ਗੱਲ ਸੁਣ, ਤੈਨੂੰ ਪੁੱਛ ਲਈ ਵੀ ਕੀ ਖਾਣਾ ਵਾ, ਜੇ ਜੋ ਕਹੇਗੀ ਨਾ ਤੈਨੂੰ ਆਖੀ ਵੀ ਤੂੰ ਆਪੇ ਬਣਾ ਲਾ ਤੇ ਮੈਂ ਆਪਣੇ ਵਾਸਤੇ ਆਪੇ ਬਣਾ ਲੈਣੀ ਆ ਸਬਜ਼ੀ, ਤੇ ਵਧੀਆ ਸਵਾਦ ਕਰਕੇ ਬਣਾਈ।
ਉਹ ਨਹੀਂ ਉਹ ਨਹੀਂ ਨਹੀਂ ਮੰਮੀ, ਆਪਣੇ ਦੋਵਾਂ ਜੋਗੀ ਬਣਾਉਣੀ ਆ, ਉਹਦੇ ਜੋਗੀ ਨਹੀਂ ਮੈਂ ਬਣਾਉਣੀ।
ਹਾਂ, ਆਹੋ, ਜੋ ਜੀ ਕਰਦਾ ਨਾ, ਜੇ ਪਨੀਰ ਨੂੰ ਜੀ ਕਰਦਾ ਪਨੀਰ ਬਣਾ, ਜੋ ਜੀ ਕਰਦਾ ਮੇਰਾ ਪੁੱਤ ਮੈਨੂੰ ਦੱਸ ਦੀ, ਮੈਂ ਤੇਰੇ ਵਾਸਤੇ ਉਸੇ ਵੇਲੇ ਲਿਆ ਕੇ ਦੇਵਾਂਗੀ। ਚੰਗਾ।
ਕੋਈ ਗੱਲ ਨਹੀਂ ਮੰਮੀ, ਪਨੀਰ ਹੈਗਾ ਨਾ ਤੇ ਅੱਜ ਪਨੀਰ ਬਣਾ ਲੈਂਦੇ ਆ।
ਹਾਂ, ਆਹੋ, ਪਨੀਰ ਬਣਾ।
ਜਿੱਦਾਂ ਦੀ ਇਹ ਸਬਜ਼ੀ ਬਣਾਉਂਦੀ ਆ ਨਾ, ਉਦਾਂ ਦੀ ਉਹ ਖਾਂਦੇ ਉੱਥੇ।
ਹੈਂ ਹੈਂ
ਨਾ ਲੂਣ ਪਾਉਣ ਦਿੰਦੇ, ਨਾ ਮਿਰਚ ਪਾਉਣ ਦਿੰਦੇ ਆ।
ਉਹ ਵੀ ਉੱਦਾਂ ਦੀ ਖਾਂਦੇ ਨੇ?
ਇਦਾਂ ਹੀ ਫਿੱਕੜ ਜੀ, ਮੈਨੂੰ ਵੀ ਇਦਾਂ ਫਿਰ ਖਾਣੀ ਪੈਂਦੀ ਆ।
ਇਹ ਤੇ ਪਤਾ ਨਹੀਂ ਕਿੱਦਾਂ ਖਾ ਲੈਂਦੀ ਹੈ, ਮੇਰਾ ਤੇ ਜੀ ਨਹੀਂ ਕਰਦਾ। ਬੱਧੀ ਰੁੱਧੀ ਮੈਂ ਚਾਰ ਚੂਰ ਮਾਸਾ ਨਾਲ ਲੈ ਕੇ ਤੇ ਫਿਰ ਰੋਟੀ ਖਾਂਦੀ ਹਾਂ।
ਸੌਦਾ ਲਿਆਉਂਦੇ ਹੀ ਆ, ਅੱਧਾ ਲੈ ਆਉਂਦੇ, ਅੱਧਾ ਲਿਆਉਂਦੇ ਨਹੀਂ। ਮੰਮੀ, ਬਾਕੀ ਤਾਂ ਮੈਂ ਸਮਾਨ ਕੱਟ ਕੇ ਰੱਖ ਲੈਂਦੀ ਆ, ਤੇ ਮੇਰੇ ਲਾਗੇ ਨਾ ਮਾੜਾ ਜਿਹਾ ਖਲੋ ਜਿਓ ਤੇ ਮੈਨੂੰ ਦੱਸ ਦਿਓ ਕੀ ਕੀ ਪਾਉਣਾ ਵਿੱਚ।
ਠੀਕ ਠੀਕ ਆ ਦਾ ਚੱਲ ਠੀਕ ਆ, ਲੂਣ ਮਿਰਚ ਮੈਂ ਤੈਨੂੰ ਦੱਸ ਦਾਂਗੀ ਤੇ ਤੂੰ ਆਪੇ ਤੜਕਾ ਲਾਉਣਾ ਵਾ, ਨਾਲੇ ਜਾਚ ਸਿੱਖ ਲਈ ਚੱਜ ਨਾਲ, ਠੀਕ ਆ?
ਬਣਾ ਮੈਂ ਆਪੇ ਲਾਉਂਗੀ।
ਵਧੀਆ ਕਰਕੇ ਸਮਾਨ ਐ ਵਧੀਆ ਬਣਾਇਆ ਕਰ, ਕੋਈ ਪ੍ਰਾਹੁਣਾ ਵੀ ਆ ਜਾਏ ਤੇ ਸੋਭਾ ਕਰਦਾ ਵਾ। ਇਹਦੇ ਵਾਂਗੂ ਨਾ ਜ਼ਹਿਰ ਘੋਲਿਆ ਕਰ।
ਵੇਖ ਹਾਂ, ਕਿੱਦਾਂ ਦੋਵੇਂ ਮਾਵਾਂ ਧੀਆਂ ਬਹਿ ਕੇ ਚਾਹ ਪੀਣ ਡੀਆਂ ਸਲਾਹ ਨਾਲ। ਮੇਰੇ ਵਾਸਤੇ ਹੀ ਬਣਾਈ ਹੋਣੀ ਆ, ਮੈਂ ਵੀ ਪੀ ਆਉਣੀ ਘੁੱਟ।
ਲੈ ਮੰਮੀ ਹੁਣੀ ਤੇ ਚਾਹ ਪੀਣ ਡੀਆਂ ਵਾਂ। ਮੇਰੇ ਵਾਸਤੇ ਵੀ ਹੈ ਘੁੱਟ ਕਿ ਨਹੀਂ?
ਤੈਨੂੰ ਮਾਸਾ ਸ਼ਰਮ ਨਹੀਂ ਆਉਂਦੀ ਪੁੱਛ ਕਹਿੰਦੀ ਨੂੰ ਵੀ ਮੇਰੇ ਲਈ ਚਾਹ ਹੈਗੀ? ਤੂੰ ਬਣਾ ਕੇ ਪਿਆ ਲੈਣੀ ਹੈ ਕਿ ਤੂੰ ਅਸੀਂ ਪਿਆ ਲੈਣੀ ਤੈਨੂੰ? ਤੂੰ ਸੋ ਕੁੜੀ ਆਈ ਹੈ, ਤੂੰ ਕੁੜੀ ਨੂੰ ਚਾਹ ਘੁੱਟ ਬਣਾ ਕੇ ਪਿਆ ਲਿਆ ਕਰ।
ਮੰਮੀ, ਅੱਗੇ ਮੈਂ ਹੀ ਪਿਆਲਨੀ ਆ, ਜੇ ਮੈਂ ਪੁੱਛ ਹੀ ਲਿਆ ਘੁੱਟ ਤੇ ਚਾਹ ਲਈ ਤੇ ਤੁਸੀਂ ਇੱਦਾਂ ਕੋ ਡੇ ਬੋਲਣ।
ਤੂੰ ਸਵੇਰ ਦੀ ਏਸੀ ਲਾ ਕੇ ਮੈਂ ਇਹ ਅੰਦਰ ਪਈ ਆ, ਤੈਨੂੰ ਮਾਸਾ ਸ਼ਰਮ ਚਾਹੀਦੀ ਹੈ ਨਾ ਵੀ ਕਿਤੇ ਚਾਹ ਚੂਹ ਕਿਸੇ ਨੂੰ ਬਣਾ ਕੇ ਪੁੱਛ ਕੇ ਪਿਆਲਦਾ, ਚਾਹੇ ਰੋਟੀ ਕਿਸੇ ਨੂੰ ਪੁੱਛਾਂ।
ਚੱਲ ਅੱਗੇ ਮੈਂ ਆਪੇ ਬਣਾ ਕੇ ਪੀਨੀ ਆ। ਮੰਮੀ, ਇੰਨੇ ਦਿਨਾਂ ਦੀ ਮੈਂ ਹੀ ਬਣਾ ਕੇ ਪਿਆਲਣ ਡਈ ਆ, ਜੇ ਤੁਸੀਂ ਘੁੱਟ ਚਾਹ ਬਣਾਈ ਸੀ ਤੇ ਮੈਨੂੰ ਵੀ ਦੇ ਦਿੰਦੇ। ਕਿੱਦਾਂ ਦੀਆਂ ਤੁਸੀਂ ਗੱਲਾਂ ਕਰਦੇ ਹੋ? ਨਾਲੇ ਮੇਰਾ ਅੱਜ ਥੋੜਾ ਸਰੀਰ ਨਹੀਂ ਠੀਕ ਹੈਗਾ, ਤਾਂ ਨਹੀਂ ਮੈਂ ਸਵੇਰ ਦੀ ਉੱਠੀ। ਤੁਸੀਂ ਕਿਸੇ ਦੀ ਮਜਬੂਰੀ ਵੀ ਸਮਝ ਲਿਆ ਕਰੋ।
ਵੀ ਤੂੰ ਸਵੇਰ ਦੀ ਚੰਗੀ ਭਲੀ ਆ, ਆ ਚਾਹ ਪਾਣੀ ਬਣਾਉਣਾ ਪੈਂਦਾ ਵਾ ਨਾ, ਤਾਂ ਕਰਕੇ ਬਿਮਾਰ ਪੈ ਗਈ ਹੋਣੀ ਆ ਕਿ ਕੋਈ ਗੱਲ ਨਹੀਂ ਬਹਾਨਾ ਲਾ ਦਿੰਨੀ ਆ। ਇਹ ਬਹਾਨੇ ਬਹੂਨੇ ਨਹੀਂ ਚੱਲਣੇ ਹੈਗੇ। ਮੈਨੂੰ ਤਾਂ ਲੱਗਦਾ ਵਾ ਘਰ ਦਾ ਕੰਮ ਸਾਰਾ ਮੰਮੀ ਕਰਦੇ ਆ, ਤੁਸੀਂ ਤੇ ਨਹੀਂ ਕਰਦੇ।
ਸੰਦੀਪ, ਤੂੰ ਸੱਚ ਹੀ ਕਹਿਣ ਡਈ ਆ, ਇਦਾਂ ਹੀ ਕਹਿੰਦੀ ਆ, ਬਹਾਨੇ ਲਾਉਂਦੀ ਆ ਤੇ ਮੈਨੂੰ ਕਰਨਾ ਪੈਂਦਾ ਸਾਰਾ ਕੰਮ।
ਮੰਮੀ, ਮੈਨੂੰ ਸਭ ਕੁਝ ਪਤਾ ਵਾ, ਤੁਸੀਂ ਵੀ ਮੈਨੂੰ ਝੂਠ ਬੋਲਦੇ ਨਹੀਂ ਨਾ। ਨਹੀਂ ਨਹੀਂ, ਮੈਂ ਨਹੀਂ ਕੰਮ ਕਰਦੀ, ਸਾਰਾ ਕੰਮ ਇਹ ਕਰਦੀ ਆ।
ਤੇ ਕੀ ਕਰਾਂ ਫਿਰ, ਕੀ ਕਹਿਣਾ ਹੁੰਦਾ ਫਿਰ? ਆਹੋ, ਬਸ਼ਰਮਾਂ ਦੇ ਤਾਂ ਫਿਰ ਕਰਨਾ ਪੈਂਦਾ ਵਾ, ਜਦੋਂ ਨਾ ਕਰੇ ਫਿਰ ਕਰਨਾ ਪੈਂਦਾ ਮੈਨੂੰ।
ਤੁਹਾਡਾ ਫਰਜ਼ ਹੀ ਕਿ ਚਾਹ ਪਾਣੀ ਮੈਂ ਬਣਾ ਕੇ ਦਵਾਂ। ਹੋਇਆ ਕੀ ਤੁਹਾਨੂੰ? ਮੈਨੂੰ ਤਾਂ ਚੰਗੇ ਭਲੇ ਦਿਖਣ ਡੇ ਆ।
ਦੀਦੀ, ਸਵੇਰ ਦਾ ਤੁਸੀਂ ਮੈਨੂੰ ਪੁੱਛਿਆ ਨਹੀਂ ਇੱਕ ਵਾਰੀ ਵੀ। ਸਵੇਰ ਦਾ ਮੇਰਾ ਸਿਰ ਪੀੜ ਹੋਣ ਡਿਆ ਵਾ, ਨਾ ਮੰਮੀ ਤੁਸੀਂ ਪੁੱਛਿਆ ਵਾ। ਸਵੇਰ ਦੀ ਇੱਦਾਂ ਅੰਦਰ ਲੰਮੇ ਪਈ ਆ, ਇੱਕ ਵਾਰੀ ਤਾਂ ਆਣ ਕੇ ਮੈਨੂੰ ਪੁੱਛਦੇ। ਮੰਮੀ, ਤੁਹਾਡਾ ਫਰਜ਼ ਬਣਦਾ ਸੀ ਸਗੋਂ ਮੈਨੂੰ ਦਵਾਈ ਲੈ ਕੇ ਦਿੰਦੇ। ਜਿਹੜੀ ਆ ਤੁਸੀਂ ਕੰਮ ਵਾਲੀ ਗੱਲ ਕਰਨ ਡੇ ਹੋ, ਦੱਸੋ ਅੱਗੇ ਕੰਮ ਕੌਣ ਕਰਦਾ ਵਾ? ਮੈਂ ਹੀ ਕੰਮ ਕਰਦੀ ਆ ਨਾ ਸਾਰਾ ਘਰ ਦਾ। ਇਹ ਤਾਂ ਗੱਲਾਂ ਤੁਸੀਂ ਝੂਠੀਆਂ ਕਰਨ ਡੇ ਹੋ।
ਜਾ ਨੀ ਜਾ, ਜਾ ਕੇ ਆਪਣਾ ਕੰਮ ਵੇਖ ਕੋਈ, ਭਾਂਡੇ ਕਹਿਰਾਂ ਦੇ ਪਏ ਮਾਂਜਣ ਵਾਲੇ, ਸਾਰਾ ਕੰਮ ਪਿਆ ਵਾ ਤੇ ਇੱਥੇ ਗੱਲਾਂ ਬਣਾਈ ਜਾਂਦੀ ਆ ਤੂੰ ਵੰਨ ਸਵੰਨੀਆਂ। ਕੋਈ ਕੰਮ ਨਹੀਂ, ਕੋਈ ਕਾਰ ਨਹੀਂ, ਤੇ ਵੇਖੇ ਕਿੱਦਾਂ ਗੱਲਾਂ ਕਰਦੀ ਆ।
ਹਾਲ ਵੇਖ ਲਓ ਮੰਮੀ ਇਹਦਾ, ਕਿੰਨਾ ਝੂਠ ਬੋਲਦੀ ਆ ਕਿ ਮੈਂ ਠੀਕ ਨਹੀਂ ਆ।
ਆਹ ਇਦਾਂ ਹੀ ਇਦਾਂ ਹੀ ਕਰਦੀ ਆ ਕਿ।
ਸਵੇਰ ਦੀ ਤੇ ਚੰਗੀ ਭਲੀ ਤੁਰੀ ਫਿਰਨ ਡਈ ਸੀ।
ਹਾਂ, ਜਾਣ ਕੇ।
ਇਹਨੂੰ ਪਤਾ ਲੱਗ ਗਿਆ ਸੀ ਕਿ ਰੋਟੀ ਪਾਣੀ ਮੈਨੂੰ ਬਣਾਉਣਾ ਪੈਣਾ ਵਾ।
ਹੂੰ ਤਾਂ
ਕੋਈ ਗੱਲ ਨਹੀਂ, ਬਣਵਾਉਂਗੀ ਤੇ ਇਹਦੇ ਕੋਲ ਹੀ।
ਇਹ ਹੁਣ ਨਹੀਂ, ਪਹਿਲਾਂ ਵੀ ਇਦਾਂ ਹੀ ਕਰਦੀ ਆ, ਬਹਾਨੇ ਲਾਉਂਦੀ ਆ ਤੇ ਮੈਨੂੰ ਚਾਹ ਬਣਾਉਣੀ ਪੈਂਦੀ ਆ।
ਮੰਮੀ, ਤੁਸੀਂ ਭੂਏ ਚੜਾਇਆ ਵਾ, ਹੋਰ ਕਿਹਨੇ ਚੜਾਇਆ?
ਮੇਰੇ ਮੇਰੇ ਸਿਰ ਪੀੜ ਸਵੇਰ ਦੀ ਹੋਣ ਡਈ, ਮੈਂ ਤੈਨੂੰ ਦੱਸਣ ਡਈ ਵੀ ਮੈਨੂੰ ਚਾਹ ਬਣਾ ਕੇ ਦੇ, ਤਾਂ ਹੀ ਤੂੰ ਬਣਾਈ ਮੇਰੇ ਲਈ ਚਾਹ, ਤੇ ਗੱਲਾਂ ਵੇਖ ਲਾ।
ਇਹਨੂੰ ਇਹਨੂੰ ਵੇਲਾ ਫਿਕਰ ਹੈਗਾ, ਕਿੱਡੀ ਛੇਤੀ ਆ ਗਈ, ਮੇਰੇ ਵਾਸਤੇ ਵੀ ਬਣਾਈ ਚਾਹ।
ਹਾਂ, ਇਹਨੂੰ ਸਵਾਹ। ਸੰਦੀਪ, ਦਲਜੀਤ ਦਾ ਫੋਨ ਆਇਆ ਸੀ?
ਮੰਮੀ, ਉਹਨਾਂ ਨੇ ਕੋਈ ਫੋਨ ਨਹੀਂ ਕੀਤਾ। ਮਾਂ ਪੁੱਤ ਨਾ ਬੜੇ ਢੀਠ ਹੈਗੇ ਆ, ਉਹਨਾਂ ਨੇ ਫੋਨ ਨਹੀਂ ਕਰਨਾ।
ਮੇਰੀ ਗੱਲ ਸੁਣ, ਮੈਨੂੰ ਲਾ ਕੇ ਦੇ।
ਮੰਮੀ, ਇੱਥੇ ਤਾਂ ਨਹੀਂ ਲਾ ਕੇ ਦੇਣਾ ਤੁਹਾਨੂੰ, ਤੇ ਅੰਦਰ ਆ ਜਾਓ।
ਉੱਥੇ ਅੰਦਰ ਚੱਲ। ਹਾਂ ਚੱਲ, ਆ ਫੋਨ। ਪੁੱਤ ਆ ਜਾ ਇੱਥੇ, ਮੈਂ ਆਖਿਆ ਉਹਨੇ ਨਾ ਕਿਤੇ ਸੁਣ ਲੇ, ਤੈਨੂੰ ਪਤਾ ਹੀ ਆ।
ਆਹ ਮੰਮੀ, ਉਹ ਇੱਕ ਦੀਆਂ ਫਿਰ ਚਾਰ ਬਣਾਉਂਦੀ ਆ।
ਆਹੋ, ਇਦਾਂ ਹੀ ਕਰਦੀ ਆ, ਬੜੀ ਭੈੜੀ ਆ।
ਮੈਂ ਤੁਹਾਨੂੰ ਫੋਨ ਲਾ ਕੇ ਦਿੰਨੀ ਆ।
ਲਾ ਕੇ ਤੇ ਦੇ ਮੈਨੂੰ, ਮੈਂ ਕਰਨੀ ਇਹਦੇ ਨਾਲ ਗੱਲ।
ਹੈਲੋ।
ਹੈਲੋ।
ਹੈਲੋ, ਆ ਗਿਆ ਜਿੱਦਾਂ ਫੋਨ ਕਰਨ ਦਾ?
ਤੇ ਮੈਂ ਤਾਂ ਫੋਨ ਕਰਨਾ ਸੀ, ਫਰਜ਼ ਤੁਹਾਡਾ ਬਣਦਾ ਸੀ।
ਮੇਰੀ ਗੱਲ ਸੁਣ, ਕਿਹੜੀ ਗੱਲੋਂ ਫਰਜ਼ ਬਣਦਾ ਏ? ਕੋਈ ਲੋੜ ਨਹੀਂ ਇੱਥੇ ਫੋਨ ਕਰਨ ਦੀ, ਠੀਕ ਹੈ ਨਾ?
ਤੁਸੀਂ ਤੇ ਇੱਕ ਤੁਸੀਂ ਤੇ ਇੱਕ ਵਾਰੀ ਵੀ ਨਹੀਂ ਪੁੱਛਿਆ ਹੈਗੀ ਆ ਕਿ ਮਰ ਗਈ ਆ।
ਜਿੱਦਾਂ ਗਈ ਨਾ, ਮੇਰੀ ਗੱਲ ਸੁਣ ਲਾ, ਉਦਾਂ ਹੀ ਆ ਜੀ, ਮੈਂ ਲੈਣ ਨਹੀਂ ਆਉਣਾ ਤੈਨੂੰ।
ਨਾ, ਉਹ ਨਹੀਂ ਆਉਣਾ ਲੈਣ ਤੇ, ਉਹ ਮੈਂ ਨਹੀਂ ਆਉਂਦੀ ਇੱਥੇ ਜਿੰਨਾ ਚਿਰ ਤੁਸੀਂ ਨਾ ਲੈਣ ਆਓਗੇ, ਮੈਂ ਤੇ ਕਦੀ ਵੀ ਨਹੀਂ ਆਉਣਾ।
ਤੇ ਕੋਈ ਮੇਰੀ ਵੱਲੋਂ ਵੀ ਸੁਣ ਲਾ, ਠੀਕ ਹੈ ਨਾ? ਲੈਣ ਤੈਨੂੰ ਮੈਂ ਵੀ ਨਹੀਂ ਆਉਂਦਾ।
ਕੋਈ ਗੱਲ ਨਹੀਂ, ਨਾ ਆਓ, ਮੇਰੀ ਕਿਹੜਾ ਮਾਂ ਨੇ ਇੱਥੇ ਰੱਖਣਾ ਨਹੀਂ ਮੈਨੂੰ।
ਫੋਨ ਤੂੰ ਲਾਇਆ ਨਾ, ਮੈਨੂੰ ਫੋਨ ਕਰਨ ਦੀ ਲੋੜ ਨਹੀਂ। ਜਦੋਂ ਅਕਲ ਟਿਕਾਣੇ ਆ ਜੂਗੀ ਨਾ ਤਾਂ ਫੋਨ ਲਾ ਦੀ।
ਕਾਹਦੀ ਅਕਲ ਟਿਕਾਣੇ ਆ ਜਾਊਗੀ?
ਤੈਨੂੰ ਨਹੀਂ ਪਤਾ ਤੂੰ ਕੀ ਕਰਕੇ ਗਈ ਆ?
ਧੱਕੇ ਮਾਰ ਕੇ ਤੇ ਤੁਸੀਂ ਕੱਢਿਆ ਵਾ, ਮੇਰਾ ਕੀ ਕਸੂਰ ਸੀ?
ਕਰਦੀ ਕੀ ਰਹੀ ਆ ਤੂੰ ਇੱਥੇ? ਕੀ ਚੋਰੀਆਂ ਕਮਾਈਆਂ ਸਾਡੇ ਨਾਲ?
ਕੀ ਕੀਤਾ ਈ?
ਤੈਨੂੰ ਨਹੀਂ ਪਤਾ?
ਸੰਦੀਪ, ਇੱਧਰ ਫੜਾ ਮੈਨੂੰ, ਤੇਰੇ ਕੋਲ ਨਹੀਂ ਕੁਛ ਵੀ ਬਣਨਾ। ਹੈਲੋ।
ਹਾਂਜੀ ਹਾਂਜੀ।
ਕਿੱਦਾਂ ਬੋਲਣ ਡਿਆ ਵਾ?
ਮੰਮੀ, ਬੋਲਣਾ ਕਿੱਦਾਂ ਵਾ? ਇਹ ਸਭ ਕੁ ਨਾ ਤੁਹਾਡੀ ਸ਼ੈ ਨਾ ਹੋਣ ਡਿਆ ਵਾ।
ਨਹੀਂ, ਮੇਰੀ ਸਿਆਣਾ ਕਾਹਦਾ ਹੋਣ ਡਿਆ ਸੀ? ਕੀ ਕੀਤਾ ਸੀ?
ਜੇ ਤੁਸੀਂ ਸਾਡੇ ਘਰ 'ਚ ਦਖਲਅੰਦਾਜ਼ੀ ਨਾ ਨਾ ਕਰਦੇ ਤੇ ਕੁਝ ਵੀ ਨਹੀਂ ਹੋਣਾ।
ਮੇਰੀ ਗੱਲ ਸੁਣ।
ਇਹ ਮਾਵਾਂ ਮਾਈ, ਮੇਰੀ ਗੱਲ ਸੁਣੋ, ਮਾਵਾਂ ਘਰ ਵਸਾਉਂਦੀਆਂ ਵਾ ਕਿ ਤੋੜਦੀਆਂ ਵਾ?
ਤੁਸੀਂ ਪਹਿਲਾਂ ਵੀ ਇਹਨੂੰ ਚਪੇੜਾ ਮਾਰ ਕੇ ਕੱਢਿਆ ਸੀ, ਉਦੋਂ ਮੈਂ ਤੁਹਾਨੂੰ ਕੁਛ ਨਹੀਂ ਕਿਹਾ, ਹੁਣ ਵੀ ਤੁਸੀਂ ਇੱਦਾਂ ਧੱਕੇ ਮਾਰ ਕੇ ਇਹਨੂੰ ਕੱਢਿਆ।
ਉਹ ਤੁਹਾਡੇ ਕੰਮ ਹੀ ਨੇ ਚਪੇੜਾਂ ਖਾਣ ਵਾਲੇ ਆ।
ਅੱਛਾ, ਕੀ ਕੀਤਾ ਉਹਨੇ ਮਾੜਾ?
ਮੇਰੀ ਮਾਂ ਨੂੰ ਇਹਨੇ ਮੇਰੇ ਕੋਲ ਗੱਲਾਂ ਕਰਵਾਈਆਂ, ਠੀਕ ਹੈ ਨਾ, ਸੋਨੇ ਕਰਕੇ।
ਤੇ ਤੇਰੀ ਮਾਂ ਬੜੀ ਚੰਗੀ ਹੈ।
ਸੋਨਾ, ਮੇਰੀ ਗੱਲ ਸੁਣੋ, ਤੁਸੀਂ ਕਿੰਨਾ ਕੁ ਚੰਗਾ ਕੰਮ ਕੀਤਾ ਵਾ?
ਤੇ ਸੋਨਾ, ਮੇਰੀ ਗੱਲ ਸੁਣੋ, ਤੇ ਉੱਦਾਂ ਹੀ ਰੱਖ ਲਿਆ ਇੱਥੇ, ਤੇ ਤੁਸੀਂ ਤੇ ਆਉਂ ਬਣਾਉਣ ਡੇ ਗੱਲ ਕੁੜੀ ਨੇ ਵੀ ਚੱਲ ਇੱਥੇ।
ਕਿਹਨੇ ਰੱਖ ਲਿਆ? ਚੋਰੀਆਂ ਤੁਸੀਂ ਕਰਦੇ ਹੋ, ਜੋ ਨਾ ਸਾਨੂੰ ਵੀਡੀਓ ਆਉਂਦੀ ਸਾਨੂੰ ਕਿੱਥੋਂ ਪਤਾ ਲੱਗਣਾ ਸੀ?
ਅਸੀਂ ਚੋਰੀ ਨਹੀਂ ਕੀਤੀ, ਉਹਨੇ ਉੱਦਾਂ ਹੀ ਸੋਨਾ ਰੱਖਿਆ ਸੀ। ਤੂੰ ਜਾਣ ਕੇ ਨਾ ਗੱਲਾਂ ਬਣਾ, ਤੈਨੂੰ ਸਾਰਾ ਉਹਨੇ ਦੱਸਿਆ, ਤੂੰ ਜਾਣ ਕੇ ਹੁਣ ਡਿਆ ਵਾ।
ਰੱਖਿਆ ਏ। ਉਹ ਮੰਮੀ, ਮੈਨੂੰ ਸਭ ਪਤਾ, ਠੀਕ ਹੈ? ਮੇਰੀ ਗੱਲ ਸੁਣ ਲਓ, ਕੁੜੀ ਮੈਂ ਇੱਥੇ ਤਾਂ ਵਾਰਨੀ ਆ ਜੇ ਸੋਨਾ ਲੈ ਕੇ ਆਓਗੇ।
ਨਹੀਂ, ਅਸੀਂ ਵੀ ਨਹੀਂ ਭੇਜਣੀ, ਤੂੰ ਫਿਕਰ ਨਾ ਕਰ।
ਉਹ ਮੇਰੀ ਗੱਲ ਸੁਣੋ, ਸਾਡੀਆਂ ਵੀ ਬਾਹਾਂ ਨਹੀਂ ਆਕੜੀਆਂ ਤੋਂ ਬਿਨਾਂ ਨਾ ਭੇਜਿਓ, ਕੋਈ ਲੋੜ ਨਹੀਂ ਇੱਥੇ ਭੇਜਣ ਦੀ।
ਅਜੇ ਤੇ ਮੈਂ ਸਿੱਧੀ ਹੋਈ ਨਹੀਂ ਆ, ਜੇ ਮੈਂ ਸਿੱਧੀ ਹੋ ਗਈ ਨਾ ਤੁਹਾਡਾ ਮੈਂ ਹਾਲ ਬਹੁਤ ਬੁਰਾ ਕਰਾਂਗੀ, ਵੇਖੀ ਸਹੀ।
ਤੁਸੀਂ ਜੋ ਕਰਨਾ ਕਰਕੇ ਵੇਖ ਲਓ, ਠੀਕ ਹੈ ਨਾ?
ਪੁੱਤ, ਕੋਈ ਲੋੜ ਨਹੀਂ ਇਹਨੂੰ ਫੋਨ ਕਰਨ ਦੀ, ਇਹਨੂੰ ਤੇ ਬੋਲਣ ਦੀ ਅਕਲ ਹੈ ਨਹੀਂ ਮਾਸਾ ਵੀ। ਇੱਕ ਤੇ ਆਉਂ ਬੋਲਿਆ ਵਾ ਜਿੱਦਾਂ ਗਾੜੀ ਸੰਦੀਪ, ਇਹਨੂੰ ਤੇ ਬੋਲਣ ਦੀ ਅਕਲ ਹੈ ਨਹੀਂ, ਇਹਨੂੰ ਤਾਂ ਪਤਾ ਹੀ ਨਹੀਂ ਵੱਡੇ ਨਿੱਕੇ ਨਾਲ ਕਿੱਦਾਂ ਬੋਲੀਦਾ ਵਾ। ਕੋਈ ਲੋੜ ਨਹੀਂ ਇਹਨਾਂ ਨੂੰ ਫੋਨ ਕਰਨ ਦੀ ਮੁੜ ਕੇ ਤੇ ਭੁੱਖਿਆਂ ਨੰਗਿਆਂ ਨੂੰ। ਮੈਂ ਤੇ ਪਛਤਾਉਣ ਡਈ ਇਹਨਾਂ ਦੇ ਕਰਕੇ ਤੇਰਾ ਰਿਸ਼ਤਾ, ਮੈਂ ਤਾਂ ਕਿਤੇ ਲੱਭਣੇ ਕੋਈ ਚੱਜ ਦੇ, ਇਹ ਕਿ ਤੇਰੇ ਭੁੱਖੇ ਨੰਗੇ ਲੱਭ ਲਏ ਮੈਂ ਤੇ।
ਚਲ ਚਲੋ ਮੰਮੀ, ਕੋਈ ਗੱਲ ਨਹੀਂ, ਤੁਸੀਂ ਇੰਨਾ ਗੁੱਸਾ ਨਾ ਕਰੋ। ਵਿਚੋਲਿਆਂ ਨੇ ਸਾਨੂੰ ਫਸਾਇਆ ਸੀ ਨਾ।
ਵਿਚੋਲਿਆਂ ਦਾ ਬੇੜਾ ਗਰਕ ਹੋ ਗਿਆ ਵਗਾ।
ਉਦੋਂ ਤੁਹਾਨੂੰ ਵੀ ਮੈਂ ਮਨਾ ਕੀਤਾ ਸੀ ਕਿ ਮੇਰਾ ਰਿਸ਼ਤਾ ਨਾ ਕਰੋ ਹਜੇ, ਮੇਰੀ ਕਿਹੜਾ ਉਮਰ ਹੋ ਗਈ ਸੀ।
ਮੈਨੂੰ ਕੀ ਪਤਾ ਸੀ, ਮੈਂ ਕਿਹਾ ਚੰਗੇ ਨੇ, ਮੈਨੂੰ ਕੀ ਪਤਾ ਸੀ ਇਹ ਨੰਗ ਇਦਾਂ ਦੇ ਨੇ।
ਜਿਹੜੀ ਵੀ ਚੀਜ਼ ਮੰਗੋ ਬਸ ਨਾ ਹੀ ਧਰੀ ਹੁੰਦੀ ਇਹਨਾਂ ਨੇ।
ਤੇਰੇ ਭੁੱਖੇ ਮੂੰਹ ਦੀ ਅਕਲ ਹੀ ਹੈ ਨਹੀਂ ਉਹਨੂੰ ਤੇ ਮਾਸਾ ਵੀ।
ਇੱਥੇ ਤੇ ਮੈਨੂੰ ਸਭ ਕੁਝ ਮਿਲਦਾ ਸੀ, ਅੱਧੀ ਜ਼ਬਾਨਾਂ ਚੀਜ਼ ਮੰਗਦੀ ਸੀ ਮੈਂ ਤੁਹਾਡੇ ਕੋਲੋਂ, ਤੁਸੀਂ ਉਸੇ ਵੇਲੇ ਲਿਆ ਕੇ ਦਿੰਦੇ।
ਉਹਨਾਂ ਨੇ ਕਿੱਥੋਂ ਤੈਨੂੰ ਦੇਣੀ ਆ? ਉਹਨਾਂ ਦੇ ਘਰ ਤੇ ਹੈ ਹੀ ਨਹੀਂ ਕੱਖ ਵੀ।
ਮੰਮੀ ਉਹਦਾ ਕਹਿੰਦੇ ਆ ਸਾਡੇ ਦਸ ਕਿੱਲੇ ਪੈਲੀ ਦੇ ਆ ਤੇ ਪੈਸੇ ਕਿੱਥੇ ਜਾਂਦੇ ਆ? ਇੰਨੇ ਭੁੱਖੇ ਨੰਗੇ ਆ ਨਾ, ਆ ਗੱਡੀ ਲਾਈ ਓ, ਉਹ ਫੂਕਣੀ ਪਤਾ ਨਹੀਂ ਉਹਨੂੰ ਠੰਡ ਲੱਗਦੀ, ਢੱਕ ਕੇ ਰੱਖੀ ਆ, ਨਾ ਕਿਤੇ ਖੜਦੇ ਆ ਉਹਨੂੰ।
ਤੇਲ ਪਾਉਣ ਤੇ ਫੇਰ ਹੀ ਚਲਾਉਣ, ਪੈਸਾ ਤੇ ਕੋਲ ਉਹਨਾਂ ਦੇ ਨੰਗਾ ਦੇ ਹੈ ਹੀ ਨਹੀਂ ਕੋਈ ਵੀ।
ਮਾਂ ਉਹਦੀ ਤੇ ਬਸ ਨਾ ਨਾ ਹੀ ਕਰੀ ਜਾਂਦੀ ਆ, ਹੈ ਹੀ ਨਹੀਂ ਸਾਡੇ ਕੋਲ ਕੱਖ ਵੀ।
ਉਹੋ ਹੀ ਗੱਲ, ਭੁੱਖ।
ਕੋਈ ਗੱਲ ਨਹੀਂ ਮੰਮੀ, ਮੈਂ ਵੀ ਨਹੀਂ ਜਾਣਾ ਹੁਣ। ਜੇ ਇਹਨਾਂ ਦੀ ਆਕੜ ਵਾ ਨਾ ਤੇ ਮੇਰੀ ਵੀ ਆਕੜ ਵਾ ਫਿਰ।
ਰੁਪਿੰਦਰ,
ਹਾਂਜੀ।
ਮੈਂ ਚੱਲੀ ਆਂ ਜਰੀਕ, ਜਿੱਧਰੋਂ ਕੱਲ ਸੁਨਾਹ ਆਇਆ ਸੀ ਨਾ ਭੋਗ ਦਾ, ਤੇ ਮੈਂ ਉੱਥੇ ਚੱਲੀ ਆਂ।
ਆਹੋ।
ਤੇ ਤੂੰ ਹੁਣ ਏਦਾਂ ਕਰੀਂ ਵੀ ਕੰਮ ਕੁੰਮ ਟਾਈਮ ਨਾਲ ਕਰ ਲਈ।
ਕੋਈ ਨਹੀਂ ਅੰਮੀ, ਕੰਮ ਤੇ ਹੋ ਹੀ ਜਾਣਾ ਜਿਹੜਾ ਹੈਗਾ ਵਾ। ਤੇ ਉਹ ਉਹਨਾਂ ਜਾਣਾ, ਚਾਚੀ ਉਹਨਾਂ ਨੇ ਵੀ ਜਾਣਾ, ਇਕੱਲੇ ਚੱਲੇ ਤੁਸੀਂ?
ਰੁਪਿੰਦਰ, ਮੈਨੂੰ ਨੀ ਗਾ ਪਤਾ ਵੀ ਉਹਨਾਂ ਨੇ ਜਾਣਾ ਕਿ ਨਹੀਂ ਜਾਣਾ ਹੈਗਾ। ਸਾਨੂੰ ਕਿਸੇ ਦਾ ਠੇਕਾ ਵਾ, ਕੋਈ ਜਾਵੇ ਨਾ ਜਾਵੇ। ਤੇ ਸੁਨਾਹ ਆਇਆ ਵਾ ਤੇ ਮੈਂ ਤੇ ਚੱਲੀ ਆਂ। ਤੇ ਨਾਲੇ ਏਦਾਂ ਕਰੀ ਵੀ ਲਵਲੀ ਨੇ ਬਾਹਰੋਂ ਆਉਣਾ ਈ ਓ, ਤੇ ਉਹਨੂੰ ਪਾਣੀ ਬਣਾ ਕੇ ਦੇ ਦੀ ਨਿੰਬੂ ਵਾਲਾ। ਉਹ ਕੱਲ੍ਹ ਹੀ ਖਿਜਣ ਡਿਆ ਸੀਗਾ ਵੀ ਮੈਂ ਉੱਥੇ ਖਪਾ ਕਰਦਾ ਰਹਿੰਦਾ ਵਾਂ ਤੇ ਆਉਂਦਿਆਂ ਨੂੰ ਮੈਨੂੰ ਕਿਤੇ ਘੁੱਟ ਪਾਣੀ ਵੀ ਨਹੀਂ ਪੁੱਛਦੇ ਹੈਗੇ। ਤੇ ਉਹਨੂੰ ਪਾਣੀ ਬਣਾ ਦੇਈਂ ਚੇਤੇ ਦੇ ਨਾਲ।
ਉਹ ਕੋਈ ਗੱਲ ਨਹੀਂ ਮੰਮੀ, ਤੁਸੀਂ ਫਿਕਰ ਕਿਉਂ ਕਰਨ ਦੇ ਆ? ਉਹਨਾਂ ਨੂੰ ਬਾਹਰੋਂ ਕੰਮ ਕਰਕੇ ਤੇ ਆ ਲੈਣ ਦਿਓ। ਕੰਮ ਹਾਲੇ ਉਹ ਮਗਰੋਂ ਕਰਦੇ ਆ, ਤੁਹਾਨੂੰ ਪਹਿਲਾਂ ਟੈਨਸ਼ਨ ਪੈ ਜਾਂਦੀ ਆ। ਕੋਈ ਨਹੀਂ, ਘਰ ਆਉਣਗੇ ਨਾ ਤੇ ਨਿੰਬੂ ਪਾਣੀ ਬਣਾ ਕੇ ਪਿਆ ਲੂੰਗੀ। ਐਨੀ ਫਿਕਰ ਨਾ ਕਰਿਆ ਕਰੋ।
ਨੀ ਚੰਗਾ, ਫਿਕਰ ਮੈਂ ਨਹੀਂ ਕਰਨੀ ਤੇ ਹੋਰ ਕਿਹਨੇ ਕਰਨੀ ਆ? ਚੱਲ ਮੈਨੂੰ ਗੱਲੀ ਨਾ ਲਾ ਛੱਡ, ਤੇ ਮੈਂ ਚੱਲੀ ਆਂ ਤੇ ਉਹਨੂੰ ਪਾਣੀ ਦੇ ਦੀ।
ਚੱਲ ਜਾਓ। ਚਲ ਕੀ ਹੈ ਜਾਪਦਾ। ਇੱਦਾਂ ਕਰਨੀ ਆ, ਸੰਦੀਪ ਦੀਦੀ ਵੱਲੋਂ ਹੋ ਕੇ ਆਉਂਦੀ ਆ। ਕਿੰਨੇ ਦਿਨ ਹੀ ਹੋ ਗਏ ਆ, ਮਿਲਣ ਨੂੰ ਬੜਾ ਦਿਲ ਕਰਨ ਦਿਆ ਸੀ। ਹੋ ਕੇ ਆਉਂਦੀ ਆ ਉਹਦੇ ਵੱਲੋਂ, ਘਰੇ ਹੀ ਹੋਣੀ ਆ। ਨਾਲੇ ਘੁੱਟ ਚਾਹ ਚੂਹ ਪੀ ਕੇ ਆਉਂਦੀ ਆ ਉਹਦੇ ਵੱਲੋਂ। ਚੱਲ ਨਾਲੇ ਮਨ ਥੋੜਾ ਜਿਹਾ ਹੋਰ ਹੋ ਜਾਊਗਾ। ਕੱਲ੍ਹ ਦੀ ਨਾ ਐਵੇਂ ਟੈਨਸ਼ਨ ਜਿਹੀ ਲੱਗੀ ਆ। ਪਤਾ ਨਹੀਂ ਚਾਚੀ ਘਰੇ ਆ ਕਿ ਨਹੀਂ। ਬੈਠੇ ਆ ਜੀਜੀ?
ਆਹੋ, ਆ ਜਾ ਰੁਪਿੰਦਰ।
ਵਿਹਲੇ ਬੈਠੇ ਆ?
ਏਦਾਂ ਹੀ ਕੰਮ ਕੁਮ ਕਰਕੇ ਬਹਿ ਗਈ, ਮੈਂ ਕਿਹਾ ਚੱਲ ਘੜੀ ਕੁ ਬਹਿਨੀ ਆ ਹੁਣ।
ਅੱਛਾ, ਚਲੋ ਵਧੀਆ ਆ।
ਨਾ।
ਕੀ ਕਰਦੇ ਸੰਦੀਪ ਹੋਣੀ?
ਹੋਰ ਠੀਕ। ਸੰਦੀਪ ਦਾ ਤੇਰਾ ਕੀ ਦੱਸਾਂ, ਸੰਦੀਪ ਤੇ ਪੇਕੇ ਗਈ ਆ।
ਅੱਛਾ, ਪਿੰਡ ਗਈ ਆ?
ਆਹੋ।
ਅੱਛਾ ਅੱਛਾ, ਮੈਂ ਤਾਂ ਹੀ ਆਖਾਂ ਵੀ ਨਾ ਕਿਤੇ ਵਿਹੜੇ 'ਚ ਤੁਰੀ ਫਿਰਦੀ ਲੱਭਣ ਡਈ ਆ ਤੇ ਨਾ ਕਿਤੇ ਇੱਥੇ ਉਧਰ ਸਾਡੇ ਵੱਲ ਹੀ ਆਈ ਆ।
ਸੰਦੀਪ ਨੇ ਪੁੱਤ ਕਿੱਥੇ ਜਾਣਾ ਸੀ? ਉਹ ਜਿਹੜਾ ਪਿੱਛੇ ਰੌਲਾ ਜਿਹਾ ਸੋਨੇ ਦਾ ਪਾਇਆ ਸੀ ਇਹਨਾਂ ਨੇ, ਉਹ ਹੁਣ ਮਾਸੀ ਤੇਰੀ ਆਈ ਸੀ ਤੇ ਮਾਸੀ ਤੇਰੀ ਨੇ ਸਾਰਾ ਹੀ ਰਿਕਾਰਡ ਕੱਢਿਆ ਵਾ। ਉਹਨੂੰ ਹੁਣ ਪਤਾ ਨਹੀਂ ਵੀ ਕਿੱਥੋਂ ਉਹਨੇ ਲਿਆ ਈ, ਉਹਨੇ ਸਾਰੇ ਹੀ ਉਹਨੇ ਸਬੂਤ ਆਉਣ ਡਏ ਆ ਵਿੱਚ ਉਹਦੇ। ਜਦੋਂ ਖੜਨ ਡਈ ਆ ਉਦੋਂ ਦਾ ਵੀ ਪਤਾ ਲੱਗਣ ਡਿਆ, ਸਾਰਾ ਹੀ ਪਤਾ ਲੱਗ ਗਿਆ ਵਾ। ਤੇ ਉਹ ਦਲਜੀਤ ਆ ਗਿਆ ਗੁੱਸੇ ਦੇ ਵਿੱਚ, ਉਹਨੇ ਫਿਰ ਧੱਕੇ ਮਾਰ ਕੇ ਕੱਢਤੀ ਬਾਹਰ।
ਸੰਦੀਪ ਹਾਲੇ ਵੀ ਨਹੀਂ ਮੰਨਦੀ।
ਸਾਰਾ ਕੁਝ ਸਬੂਤ ਆ ਫੋਨ ਦੇ ਵਿੱਚ।
ਜਾਓ ਖੜਿਆ ਫਿਰ ਮੈਂ ਕਰਨਾ ਜੋ ਕਰ ਲੋ।
ਇਹਨੂੰ ਕੱਢ ਬਾਹੋਂ ਫੜ ਕੇ ਬਾਹਰ, ਦਫਾ ਦੇ ਇੱਥੋਂ।
ਅੱਗੋਂ ਕਿੱਦਾਂ ਬੋਲਦੀ ਐ।
ਤੁਸੀਂ ਤਾਂ ਅੱਗੇ ਚਾਹੁੰਦੇ ਆ ਘਰ ਚ ਕਪੱਤ ਪਵੇ ਇਹਨਾਂ ਦੇ।
ਕਪੱਤ ਤੂੰ ਪਾਇਆ ਵਾ, ਉਹਨਾਂ ਨਹੀਂ ਪਾਇਆ। ਸਾਰੇ ਟੱਬਰ ਨੂੰ ਸਦਾਈ ਬਣਾਇਆ ਤੂੰ ਕੱਲੀ ਨੇ ਤੂੰ।
ਕੀ ਸ਼ਦਾਈ ਬਣਾਇਆ ਮੈਂ?
ਤੈਨੂੰ ਨਹੀਂ ਪਤਾ?
ਬੋਲਣ ਲੱਗੇ ਤੁਸੀਂ ਵੀ।
ਬੁਲਾਉਣਾ ਤੈਨੂੰ ਮੈਂ।
ਸੱਚਾ ਹੀ ਬੋਲਣ ਡਿਆ ਵਾ।
ਮਾਸੀ, ਇਹਨੂੰ ਘਰੋਂ ਬਾਹਰ ਕੱਢੀਏ ਇਹਨੂੰ।
ਚੱਲ ਬਾਹਰ,
ਐਦਾਂ ਕਿੱਦਾਂ ਕਰ ਦੋਗੇ ਤੁਸੀਂ ਘਰੋਂ ਬਾਹਰ?
ਮੈਂ ਕੱਢਣਾ ਤੈਨੂੰ, ਚੱਲ।
ਸੋਨਾ ਲੈ ਕੇ ਆ ਜਾਏਗੀ ਨਾ।
ਚਾਚੀ ਜੀ, ਤੁਹਾਡਾ ਨਾਂ ਲੱਗਦਾ ਸੀ ਉਦੋਂ ਵੀ ਮੰਮੀ ਨੇ ਗਾਂਹ ਪਿਛਾਂਹ ਕੀਤਾ ਵਾ, ਉਹ ਹੁਣ ਕਿੱਦਾਂ ਪਤਾ ਲੱਗ ਗਿਆ?
ਪਤਾ ਨੀ ਮਾਸੀ ਤੇਰੀ ਨੇ ਵੇਖਿਆ ਈ ਉਹ ਹੁਣ ਫੋਨ ਦੇ ਵਿੱਚ ਭਰਿਆ ਹੋਇਆ, ਪਤਾ ਨੀ ਇੱਥੋਂ ਭਰ ਕੇ ਲੈ ਗਈ ਕਿ ਕਿੱਥੋਂ ਉਹਨੇ ਭਰਾਇਆ ਵਾ, ਕਿੱਥੋਂ ਉਹਨੂੰ ਆਈ ਆ ਵਾ। ਤੇ ਉਹ ਤੇ ਉਸ ਤਰ੍ਹਾਂ ਹੀ ਵੇਖ ਲਾ ਖੜਨ ਡਈ ਆ, ਵਿੱਚ ਦੱਸਣ ਡਈ ਆ ਮਾਂ ਆਪਣੀ ਨੂੰ ਵੀ ਆਹ ਹੁਣ ਲੁਕਾ ਕੇ ਰੱਖੀ, ਇਹਨੂੰ ਦੱਸੀ ਨਾ ਕਿਸੇ ਨੂੰ, ਭਾਬੀ ਨੂੰ ਨਾ ਪਤਾ ਲੱਗਣ ਦੇਵੀਂ। ਤੇ ਇਹ ਵਾਲਾ ਗੱਲ ਵਾ, ਘਰ ਵਿੱਚ ਪਤਾ ਨਾ ਲੱਗੂਗਾ ਵੀ ਕਿੱਥੋਂ ਚੀਜ਼ ਆਈ ਹੈ ਤੇ ਕਿੱਥੇ ਚੱਲੀ ਹੈ। ਇੱਕ ਤੇ ਉਹਨਾਂ ਦੀ ਅਲਮਾਰੀ ਆ ਜਿੱਥੇ ਭਾਬੀ ਵੀ ਕੱਪੜੇ ਰੱਖਦੀ ਆ ਤੇ ਇਹ ਵੀ ਰੱਖਦੀਆਂ ਨੇ, ਤੇ ਭਾਬੀ ਹੱਥ ਨਾ ਮਾਰਦੀ ਹੋਊਗੀ ਉੱਥੇ।
ਆਹੋ, ਤੇ ਪਰ ਚਾਚੀ ਜੀ, ਆਹ ਗੱਲ ਗਲਤ ਵਾ ਨਾ।
ਆਹ।
ਪਹਿਲਾਂ ਐਵੇਂ ਤੁਹਾਡਾ ਨਾਂ ਲਾ ਕੇ ਤੇ ਦੇ ਮੁੜ ਕੇ ਪਿੰਡ ਆਈ ਆ।
ਤੁਹਾਡੇ ਸਾਹਮਣੇ ਕਿਸ ਤਰ੍ਹਾਂ ਧੱਕੇ ਮਾਰ ਮਾਰ ਮੈਨੂੰ ਕੱਢਿਆ ਸੀ ਇਹ ਪੁੱਤ ਨੇ ਬਾਹਰ ਮੈਨੂੰ।
ਨਾ, ਗਲਤ ਗੱਲ ਵਾ ਕਿ ਜਦੋਂ ਪਤਾ ਸੀ ਵੀ ਸੋਨਾ ਜਦੋਂ ਹੈ ਹੀ ਮੇਰੇ ਉੱਥੇ, ਮੈਂ ਪਿੰਡ ਆਪਣੇ ਦੇ ਕੇ ਗਈ ਆ, ਤੇ ਫਿਰ ਐਵੇਂ ਵਾਧੂ ਦਾ ਕਪੱਤ ਘਰ ਪਾਇਆ ਸੀ।
ਅਜੇ ਕਿਹੜੀ ਮੰਨਦੀ ਆ, ਅਜੇ ਵੀ ਕਹਿੰਦੀ ਤੇਰੇ ਕੋਲ ਵਾ।
ਚੱਲ ਚਾਚੀ ਜੀ, ਕੀ ਕਰਨਾ ਫਿਰ।
ਉਹ ਤਾਂ ਤੁਸੀਂ ਗਏ ਸੀ ਉਦਣ ਸ਼ਹਿਰ, ਤੁਹਾਨੂੰ ਤਾਂ ਨਹੀਂ ਪਤਾ ਲੱਗਾ ਇੱਥੋਂ।
ਉਹ ਤਾਂ ਹੀ ਚਾਚੀ ਜੀ ਮੈਂ ਵੀ ਆਖਾਂ ਵੀ ਸੰਦੀਪ ਲੱਭਣ ਨਹੀਂ ਡਈ। ਅਸੀਂ ਤੇ ਫਿਰ ਉਦਣ ਗਏ ਸ਼ਹਿਰ, ਜਰਾ ਕੁ ਕੰਮ ਸੀ ਤੇ ਤਾਂ ਕਰਕੇ ਗਏ, ਫਿਰ ਤਾਂ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ ਹੈ।
ਆਹ।
ਤੇ ਜੇ ਪਤਾ ਹੁੰਦਾ ਤੇ ਚੱਲ ਆਉਂਦੇ ਆਪਾਂ, ਚੱਲ ਮੰਮੀ ਨੂੰ ਘਲਾਉਂਦੀ ਮੈਂ।
ਚੱਲ ਮੰਮੀ ਨੂੰ ਨਾ ਦੱਸੀ ਤੂੰ, ਰਹਿਣ ਦੇ, ਆਪਣੇ ਕੋਲ ਹੀ ਗੱਲ ਰਹਿਣ ਦੇ ਅਜੇ, ਖਲਾਰਾ ਬੜਾ ਪੈ ਗਿਆ ਵਾ ਅੱਗੇ ਹੀ।
ਚੱਲ ਕੋਈ ਗੱਲ ਨਹੀਂ ਚਾਚੀ ਜੀ, ਮੈਂ ਨਹੀਂ ਕਰਦੀ ਗੱਲ ਮੰਮੀ ਨਾਲ।
ਆਹ। ਆਹੋ ਆਹ ਹੁਣ ਮੈਂ ਤੇਰੇ ਨਾਲ ਗੱਲ ਕਰ ਦਿੱਤੀ ਹੈ ਤੇ ਹੁਣ ਮੰਮੀ ਨਾਲ ਨਾ ਤੂੰ ਕਰੀ ਜਾ ਕੇ।
ਉਹ ਤਾਂ ਤੁਹਾਨੂੰ ਪਤਾ ਵਾ ਵੀ ਅੱਗੇ ਹੀ ਝੱਟ ਡਹਿ ਪੈਂਦੀ, ਉਹਦੇ ਝੱਟ ਡਹਿ ਪੈਣਾ ਵਾ ਸੁਣਾਉਣ।
ਆਹੋ।
ਮੰਮੀ ਦਾ ਕਿਹੜਾ ਸੁਭਾਅ ਚੰਗਾ ਵਾ, ਉਹਦੀਆਂ ਤੁਹਾਨੂੰ ਮੈਂ ਕੀ ਦੱਸਾਂ, ਉਹਦਾ ਵੀ ਇਹੋ ਹਾਲ ਹੀ ਆ।
ਹੂੰ। ਉਹ ਤੇ ਤੇਰੇ ਨਾਲ ਹੁਣ ਚੰਗੀ ਰਹਿੰਦੀ ਆ, ਮੈਂ ਤੇ ਡਰਦੀ ਗੱਲ ਹੀ ਨਹੀਂ ਪੁੱਛਦੀ ਤੈਨੂੰ, ਤੇ ਉਹ ਫੇਰ ਮੈਂ ਕਿਹਾ ਗੱਲ ਪੈਂਦੀ ਆ ਗਾੜੀਓ, ਬੋਲਣ ਲੱਗੀ ਕਿਤੇ ਅੱਗਾ ਪਿੱਛਾ ਨਹੀਂ ਵੇਖਦੀ ਉਹ।
ਉਹ ਨਹੀਂ ਚਾਚੀ ਜੀ, ਹੁਣ ਤੇ ਥੋੜ੍ਹੀ ਜਿਹੀ ਨਾ ਢਲੀ ਆ ਉਹਦਾ, ਨਹੀਂ ਤੇ ਅੱਗੇ ਤੇ ਨਾ ਕਿਤੇ ਜੀਣ ਹੀ ਨਹੀਂ ਦਿੰਦੇ ਹੁੰਦੇ।
ਹੂੰ।
ਇੰਨੀਆਂ ਗੱਲਾਂ ਕਰਨੀਆਂ, ਇੰਨੇ ਮਿਹਣੇ ਮਾਰਨੇ, ਤੇ ਸੱਚੀ ਮੇਰਾ ਤੇ ਜੀਣਾ ਹਰਾਮ ਹੋ ਗਿਆ ਸੀ। ਹੁਣ ਉਹਦਾ ਇਹ ਆ ਵੀ ਥੋੜ੍ਹੇ ਜਿਹੇ ਨਾ ਠੀਕ ਹੀ ਰਹਿੰਦੇ ਆ ਮੇਰੇ ਨਾਲ, ਹੁਣ ਨਹੀਂ ਕੋਈ ਵੀ ਗੱਲਬਾਤ ਕਰਦੇ।
ਉਹ ਤਾਂ ਇਹ ਤਾਂ ਤੂੰ ਸੌ ਨਾਲ ਚੰਗੀ ਆ ਜਿਹੜੀ ਉਹਨੂੰ ਜਵਾਬ ਨਹੀਂ ਦਿੰਦੀ ਰਹੀ ਗਾੜੀਓ। ਜੇ ਕਿਤੇ ਜਵਾਬ ਦਿੰਦੀ ਰਹਿੰਦੀ ਤੇ ਤੇਰੇ ਨਾਲ ਇਸ ਤਰ੍ਹਾਂ ਹੁੰਦਾ ਵੀ ਨਾ, ਉਹ ਤਾਂ ਸਿਰ ਚੜ ਗਈ ਤੇਰੇ ਜ਼ਿਆਦਾ ਉਹ।
ਉਹ ਚਾਚੀ ਜੀ, ਸਾਡੀ ਤੇ ਇਹ ਆਦਤ ਵਾ ਵੀ ਚਲੋ ਗਾੜੀਆਂ ਚੁੱਪ ਕਰਕੇ ਸੁਣ ਲਓ, ਵੀ ਚੱਲ ਬੰਦਾ ਚੁੱਪ ਕਰਕੇ ਟਾਈਮ ਕੱਢ ਲੇ ਜਿਹੜਾ ਨਿਕਲਦਾ।
ਤੇ ਇਹ
ਪਰ ਜਦੋਂ ਫਿਰ ਇਹਨਾਂ ਨੇ ਆਖਰ ਤੇ ਬਹੁਤੀ ਅੱਤ ਚੁੱਕੀ ਨਾ, ਤੇ ਫਿਰ ਉਹਨਾਂ ਨੇ ਪਿੰਡ ਵਾਲਿਆਂ ਨੇ ਵੀ ਨਾ ਫਿਰ ਗੁੱਸਾ ਕੀਤਾ ਵੀ ਅਕਸਰ ਕਿੰਨਾ ਕੁ ਟਾਈਮ ਮੈਂ ਸਹੀ ਜਾਣਾ ਸੀ।
ਝੱਲੀਆਂ ਨਹੀਂ ਜਾਂਦੀਆਂ ਇੰਨੀਆਂ।
ਨਾ।
ਕਿਤੇ ਤੇਰੇ ਵਰਗੀ ਨੂੰਹ ਕਿਤੇ ਮੈਨੂੰ ਮਿਲੀ ਹੁੰਦੀ ਨਾ ਕਿਤੇ, ਤੇ ਕਿਤੇ ਮੈਂ ਸੱਚੀ ਫੁੱਲਾਂ ਵਾਂਗੂ ਰੱਖਣੀ ਸੀ ਕਿਤੇ ਮੈਂ।
ਉਹ ਚਲੋ ਕੋਈ ਨਹੀਂ ਚਾਚੀ, ਬਾਕੀ ਆਪਣੇ ਚਲੋ ਜੋ ਧੀਆਂ ਦੇ ਲੇਖ ਰੱਬ ਲਿਖ ਕੇ ਘੱਲਦਾ ਵਾ, ਕਿਸੇ ਦੇ ਕਿਸੇ ਤਰ੍ਹਾਂ ਦੇ, ਕਿਸੇ ਦੇ ਕਿਸੇ ਤਰ੍ਹਾਂ ਦੇ ਆ।
ਹਾਂ ਹਾਂ ਪਰ ਇਹੋ ਜਿਹੇ ਲੇਖ ਨਾ ਲਿਖੇ ਜਿਹੋ ਜਿਹੇ ਇਹਦੇ ਲੇਖ ਸੰਦੀਪ ਦੇ ਲਿਖੇ ਨੇ।
ਬਾਕੀ ਚਲੋ ਟਾਈਮ ਤੇ ਹੁਣ ਕੱਢਣਾ ਹੀ ਹੁੰਦਾ ਵਾ।
ਟਾਈਮ ਹੀ ਕੱਢਣ ਵਾਲੀ ਗੱਲ ਵਾ, ਹੋਰ ਕੀ ਆ, ਕੰਮ ਵਾ ਤੇ ਕਿਤੇ ਹੱਥ ਨਹੀਂ ਲਾਉਣਾ, ਉਹ ਸਾਰਾ ਕਰਾਂ ਨਾ ਕਰਾਂ।
ਨਾ। ਚਲੋ ਕੋਈ ਗੱਲ
ਨਾ ਘਰੇ ਹੀ।
ਨਹੀਂ। ਨਹੀਂ ਚਾਚੀ ਜੀ, ਉਹ ਘਰ ਨਹੀਂ ਸੀ, ਉਹ ਜਰਾ ਕੁ ਗਏ ਆ ਭੋਗ ਨਹੀਂ ਸੀ ਉਹ ਪਰਲੇ ਮਹੱਲੇ, ਤੁਸੀਂ ਨਹੀਂ ਗਏ?
ਨਹੀਂ, ਮੈਂ ਨਹੀਂ ਗਈ ਉੱਧਰ।
ਉਧਰੋਂ ਸੁਨਾਹ ਆਇਆ ਸੀ ਕੱਲ ਦਾ ਤੇ ਮੰਮੀ ਚਲ ਗਈ ਉਧਰ ਨੂੰ ਤੇ ਮੈਂ ਤੇ ਸੰਦੀਪ ਦਾ ਕਰਕੇ ਆ ਗਈ, ਮੈਂ ਚੱਲ ਘੜੀ ਵੇਖ ਵੂਖ ਕੇ ਆਉਣੀ ਆ ਉਹਨੂੰ ਤੇ ਉਹ ਘਰ ਹੀ ਨਹੀਂ ਆ।
ਮੈਂ ਜੇ ਆ ਆ ਗਈ ਤੇ ਫੇਰ ਨਾ ਬੋਲੇ ਆਣ ਕੇ।
ਨਹੀਂ ਨਹੀਂ, ਬੋਲਣਾ ਉਹਨਾਂ ਨੇ ਕੀ ਆ, ਗਏ ਭੋਗ ਵਾਲਿਆਂ ਦੇ ਘਰ ਤੇ ਕੋਈ ਨਹੀਂ ਆਉਂਦੇ ਹੋਣੇ ਆ।
ਹੈਂ। ਆਹੋ।
ਆਹ ਕਦੇ ਦੇ ਗਏ ਆ ਉਦਾਂ ਤੇ ਮੈਂ ਸੋਚਿਆ ਤੁਸੀਂ ਵੀ ਗਏ ਹੋਣੇ, ਤੁਹਾਨੂੰ ਨਹੀਂ ਸੁਣਾ ਆਇਆ?
ਨਹੀਂ, ਸਾਨੂੰ ਨਹੀਂ ਸੁਨਾਹਾ ਆਇਆ ਉੱਧਰੋਂ।
ਅੱਛਾ ਅੱਛਾ, ਤੇ ਦਲਜੀਤ?
ਹੂੰ। ਜੀਤ ਦੀ ਵੀ ਤੈਨੂੰ ਮੈਂ ਕੀ ਦੱਸਾਂ ਹੁਣ, ਉਹ ਹੁਣ ਵੱਖਰੀਓ ਟੈਨਸ਼ਨ 'ਚ ਪਿਆ ਵਾ। ਉਹ ਆਂਦਾ ਮੈਂ ਲਿਆਉਣੀ ਨਹੀਂ ਹੁਣ, ਜਿਸ ਤਰ੍ਹਾਂ ਦਾ ਸਾਡਾ ਉਹਨੇ ਕੰਮ ਕਰ ਛੱਡਿਆ, ਅਸੀਂ ਲਿਆਉਣੀ ਨਹੀਂ ਹੁਣ। ਹੁਣ ਗਾੜੀ ਪਤਾ ਨਹੀਂ ਹੁਣ ਰੁਪਿੰਦਰ ਕੀ ਬਣਦਾ ਈ ਤੇ ਕੀ ਨਹੀਂ ਬਣਦਾ ਹੁਣ।
ਚੱਲ ਕੋਈ ਨਹੀਂ ਚਾਚੀ, ਆਪਣੇ ਘਰ ਦੇ ਜਿਹੜੇ ਪਰਦੇ ਆ ਨਾ, ਬੰਦਾ ਆਪ ਹੀ ਢੱਕ ਲੇ ਤੇ ਚੰਗੀ ਗੱਲ ਵਾ। ਜਦੋਂ ਪਹੁੰਚ ਜਾਂਦੀ ਹੈ ਨਾ ਗੱਲ ਬਾਹਰ, ਫੇਰ ਤੇ ਲੋਕੀ ਡਾਉਂਦੇ ਆਉਂ ਜਿੱਦਾਂ ਕਿਤੇ ਗੱਲ ਨਹੀਂ ਕਰਨ ਵਾਲੀ।
ਮੈਂ ਤੇ ਬੜੇ ਪਰਦੇ ਪਾਏ ਸੀ ਇਹਦੇ, ਪਰ ਇਹਨੇ ਇਜ਼ਾਰ ਕਰਕੇ ਹੀ ਛੱਡੇ ਇਹਨੇ।
ਆ ਚੱਲ ਕੋਈ ਗੱਲ ਨਹੀਂ ਆ, ਦਲਜੀਤ ਨੂੰ ਵੀ ਨਾ ਹੋਊਗਾ ਨਾ ਤੇ ਮੈਂ ਇਹਨਾਂ ਨੂੰ ਆਖੂੰਗੀ ਤਾਂ ਆਪੇ ਕੋਈ ਨਹੀਂ ਸਮਝਾਉਣਗੇ ਥੋੜਾ ਬਹੁਤਾ।
ਨਾ। ਆ ਚਲੋ ਕੋਈ ਨਹੀਂ, ਸਮਝਾਵੇ ਜਰਾ ਕੁ ਉਹਨੂੰ ਕੋਈ ਦਿਲ।
ਆਹੋ, ਤੇ ਮੈਂ ਜਾਨੀ ਆ ਫਿਰ ਹੈਂ।
ਬਹਿ, ਚਾਹ ਬਣਾਵਾਂ ਘੁੱਟ, ਮੈਂ ਚਾਹ ਪੀ ਕੇ ਚੱਲ ਜੀ।
ਨਹੀਂ ਚਾਚੀ, ਚਾਹ ਨਹੀਂ ਪੀਣੀ ਹੈਗੀ, ਮੇਰਾ ਕੰਮ ਵਿੱਚ ਇਹ ਪਿਆ ਸੀ ਥੋੜਾ ਜਿਹਾ ਤੇ ਮੈਂ ਤੇ ਵੇਖ ਕੇ ਹੀ ਆਈ ਆ ਵੀ ਸੰਦੀਪ ਨਹੀਂ ਦਿਖੀ ਤੇ ਤਾਂ ਕਰਕੇ।
ਹੈਂ। ਅੱਛਾ।
ਆਹੋ, ਕੋਈ ਗੱਲ ਨਹੀਂ, ਫਿਕਰ ਨਾ ਕਰਿਓ, ਟੈਨਸ਼ਨ ਨਹੀਂ ਲਈਦੀ ਹੋਈ ਦੀ।
ਨਹੀਂ, ਫਿਕਰ ਕਾਹਦੀ ਆ ਹੁਣ, ਇਹ ਜੋ ਹੋਣਾ ਵੇਖੀ ਜਾਊਗੀ ਹੁਣ।
ਕੋਈ ਗੱਲ ਨਹੀਂ, ਸੋਨਾ ਆ ਜਾਣਾ ਵਾ, ਘਰ ਹੀ ਆਉਣਾ ਵਾ।
ਨਾ।
ਉਹ ਕਈ ਵਾਰ ਚਾਚੀ ਜੀ ਉਦਾਂ ਹੀ ਮਾਤੇ ਪੜਦਾ ਪੈ ਜਾਂਦਾ ਵਾ।
ਇਹ ਤੇ ਗੱਲ ਹੈਗੀ ਆ।
ਆਹੋ, ਤੇ ਕੋਈ ਗੱਲ ਨਹੀਂ, ਜੇ ਕੋਈ ਚੀਜ਼ ਦੀ ਲੋੜ ਹੋਊ ਤੇ ਮੈਨੂੰ ਦੱਸ ਦਿਓ ਤੇ ਮੈਂ ਕਰ ਜੂੰ ਆ ਕੇ ਕੰਮ ਕੁਮ ਕੋਈ ਹੈਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆਹੋ।
ਸੀ ਜੀ, ਤੁਸੀਂ ਪਰਵਾਹ ਨਾ ਕਰੋ, ਕੋਈ ਨਹੀਂ, ਜੇ ਹੋਰ ਵੀ ਕੋਈ ਗੱਲ ਹੋਏਗੀ ਨਾ ਇੱਥੇ ਤਾਂ ਮੈਂ ਤੁਹਾਨੂੰ ਜ਼ਰੂਰ ਦੱਸਾਂਗੀ। ਆਹੋ, ਕੀ ਪਤਾ ਹੋਰ ਕੀ ਕੀ ਲੈ ਕੇ ਆਈ ਉੱਥੋਂ। ਇਹ ਕਿਹੜੀ ਮਾਵਾਂ ਧੀਆਂ ਮੈਨੂੰ ਕੁਛ ਦੱਸਦੀਆਂ ਵਾ, ਚੁੱਪ ਕਰਕੇ ਅੰਦਰ ਵੜ ਕੇ ਤੇ ਕਰਦੀਆਂ ਰਹਿੰਦੀਆਂ ਗੱਲਾਂ। ਸੀ ਜੀ, ਇਹ ਚੋਰਨੀਆਂ ਚੋਰਨੀਆਂ, ਜਿੰਨੇ ਮਰਜ਼ੀ ਮੇਰੇ ਤੋਂ ਪਰਦੇ ਪਾਉਂਦੀਆਂ ਰਹਿਣ, ਮੈਨੂੰ ਸਾਰਾ ਪਤਾ ਇਹਨਾਂ ਦਾ।
ਭਾਬੀ, ਕਿਹਨਾਂ ਗੱਲ ਕਰਨ ਡੇ ਸੀ? ਮੈਨੂੰ ਨਾ ਤੁਹਾਡਾ ਸਾਰਾ ਪਤਾ ਲੱਗ ਗਿਆ ਸੀ ਕਿ ਵੀਡੀਓ ਤੁਸੀਂ ਬਣਾਈ ਆ।